ਹਰੀਕੇ ਪੱਤਣ ਦੀਂਹਦਾ ਹੋਣਾ ਤੇ। ਐਦਾਂ ਸਮੁੰਦਰ ਲਿਸ਼ਕਦਾ ਦੂਰੋਂ ਤੋਂ ਦਰਿਆ।
ਗੁਰੂਆ, ਜਿੰਨਾ ਏਰੀਆ 'ਚ ਪਾਣੀ ਆਇਆ ਵਾ, ਉਹ ਹੁਣ ਧੁੱਪ ਨਿਕਲੀ, ਹੁਣ ਵੇਖੀਂ ਕੀ ਬਣਦਾ ਉਹਨਾਂ ਦਾ।
ਹੁਣ ਗਲਣਾ ਚਾਲੂ ਹੋ ਜਾਣਾ ਕੰਮ।
ਤੇ ਚਲੋ ਮਾੜਾ ਸਾਈਡ ਤੇ ਕਰਕੇ ਆ ਓਏ। ਸਾਬਕਾ ਵਡਾਲਾ ਜੌਹਲ। ਮੈਂ ਅੱਜ ਗੱਲ ਕਰਨੀ ਚਾਹੁੰਦਾ ਜੀ, ਸਾਡੇ ਪਿੰਡ ਜਿਹੜਾ ਵਾ ਹੜ੍ਹਾਂ ਵਰਗੀ ਸਥਿਤੀ, ਅੱਜ 27 ਤਰੀਕ ਨੂੰ ਅਸੀਂ ਇਹ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ। 27 ਤਰੀਕ ਦੇ ਦਿਨ ਤੱਕ ਜਦੋਂ ਮੀਂਹ ਹੁਣ ਹਟ ਗਿਆ ਵਾ, ਪਰ ਢਾਬ ਦਾ, ਜਿਹੜੀ ਸਾਡੀ ਪਿੰਡ ਦੀ ਢਾਬ ਹੈ ਚੜ੍ਹਦੇ ਬੰਨੇ ਵਡਾਲਾ ਜੌਹਲ ਦੇ, ਉਹਦੇ ਵਿੱਚ ਪਾਣੀ ਜਿਹੜਾ 100 ਕਿੱਲਾ, 125 ਕਿੱਲੇ ਦੇ ਲਾਗੇ ਬੰਨੇ ਉੱਧਰ ਪ੍ਰਭਾਵਿਤ ਹੋਇਆ ਵਾ। ਪਿੰਡ ਦੇ ਲਹਿੰਦੇ ਬੰਨੇ ਟਿੱਬੇ ਵਾਲੀ ਸਾਈਡ ਦੇ ਉੱਤੇ ਘੱਟੋ ਘੱਟ 15 ਤੋਂ 20 ਏਕੜ ਜ਼ਮੀਨ ਜਿਹੜੀ ਹੈ, ਝੋਨਾ ਤੇ ਫਸਲਾਂ ਜਿਹੜੀਆਂ ਵਾ, ਉਹ ਪਾਣੀ ਦੀ ਮਾਰ ਹੇਠ ਆਈਆਂ ਵਾ। ਸੋ ਅਸੀਂ ਸਾਰੇ ਨਗਰ ਵਾਸੀ ਇਹੋ ਪਹਿਲੋਂ ਤੇ ਇਹ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਪਾਣੀ ਦਾ ਨਿਕਾਸ ਪ੍ਰੋਪਰ ਤਰੀਕੇ ਨਾਲ ਕਰਾਇਆ ਜਾਵੇ ਕਿਸੇ ਬੰਨੇ, ਤਾਂ ਕਿ ਇਹ ਜਿਹੜੀਆਂ ਦਿੱਕਤਾਂ ਸਾਨੂੰ ਹਰ ਸਾਲ ਆਉਂਦੀਆਂ ਜ਼ਿਮੀਂਦਾਰਾਂ ਨੂੰ, ਇਹ ਨਾ ਆਉਣ। ਤੇ ਦੂਜੀ ਬੇਨਤੀ ਇਹ ਕਰਦੇ ਹਾਂ ਵੀ ਜਿੰਨੀ ਵੀ ਫਸਲ ਹੈ, ਇਹਦੀ ਗਿਰਦਾਵਰੀ ਕਰਾ ਕੇ ਤੇ ਬਣਦਾ ਮੁਆਵਜ਼ਾ ਜਿਹੜਾ ਵਾ ਉਹ ਕਿਸਾਨਾਂ ਨੂੰ ਦਿੱਤਾ ਜਾਵੇ।